ਹੈਲੋ।
ਹੈਲੋ।
ਭਾਈ ਰਾਮ ਰਾਮ।
ਰਾਮ ਰਾਮ ਜੀ।
ਕਿਵੇਂ ਹੋ?
ਠੀਕ ਹੈ ਜੀ, ਵਧੀਆ।
ਕੀ ਕਰਦੇ ਸੀ?
ਕੁਛ ਨੀ, ਘਰੇ ਕੰਮ ਧੰਦਾ ਲੱਗੇ ਪਏ ਆ।
ਅੱਛਾ, ਤੇ ਅੱਜ ਆਏ ਨੀ ਦੁਕਾਨ ਵਾਲੇ ਪਾਸੇ ਫਿਰ ਅੱਜ ਸੌ- ਸੌਦਾ ਪੱਤਾ ਲੈਣ ਵਾਸਤੇ?
ਸੌਦਾ ਪੱਤਾ ਐਵੇਂ ਨੀ ਲੈਣ ਆਏ, ਸ਼ਾਮ ਜੀ ਨੂੰ ਆਵਾਂਗੇ, ਹੁਣ ਗਰਮੀ ਬਹੁਤ ਹੋ ਗਈ।
ਅੱਛਾ, ਗਰਮੀ ਹੋ ਗਈ ਤਾਂ ਦੁਕਾਨ 'ਚ ਆ ਜਾਓ, ਏਸੀ ਲੱਗਿਆ ਹੋਇਆ ਆਪਣੇ ਕੋਲੇ, ਬੈਠ ਜਾਓ, ਗੱਲਾਂ ਬਾਤਾਂ ਕਰ ਲਓ, ਤੁਹਾਨੂੰ ਠੰਡਾ ਪੱਤਾ ਪਿਲਾਉਂਦੇ ਆ ਇੱਥੇ।
ਅੱਛਾ ਜੀ।
ਹੂੰ, ਤੁਹਾਨੂੰ ਪੈਪਸੀ ਪਿਲਾ ਦਿੰਨੇ ਆ, ਤੈਨੂੰ ਲਿਮਕਾ ਪਿਲਾ ਦਿੰਨੇ ਆ। ਹੂੰ, ਭਾਈ ਬੀਅਰ ਬੂਅਰ ਤਾਂ ਅਸੀਂ ਪੀਂਦੇ ਨਹੀਂ, ਨਹੀਂ ਤੈਨੂੰ ਬੀਅਰਾਂ ਵੀ ਪਿਆ ਦਿੰਦੇ।
ਅੱਛਾ। ਅੱਛਾ, ਜੇ ਵੀਰ ਮੰਗੀਏ ਤਾਂ?
ਬੀਅਰ ਮੰਗੀਏ ਤਾਂ ਬੀਅਰ ਵੀ ਪਿਆ ਦਿਆਂਗੇ ਤੁਹਾਨੂੰ ਭਾਈ, ਤੁਹਾਨੂੰ ਮਨਾ ਥੋੜੀ ਹੈ ਕਿਸੇ ਚੀਜ਼ ਦੀ। ਹੂੰ।
ਵੀਰ ਦੇ ਨਾਲ ਕੁਛ ਹੋਰ ਵੀ ਮੰਗਾਂਗੇ ਫੇਰ?
ਤੁਹਾਨੂੰ ਉਹ ਵੀ ਖਵਾ ਦਿਆਂਗੇ ਤੁਹਾਨੂੰ ਜੀ, ਮਾਸ ਵਾਲਾ ਕੇਲਾ ਵੀ ਖਵਾ ਦਾਂਗੇ ਤੁਹਾਨੂੰ। ਹੂੰ।
ਅੱਛਾ ਅੱਛਾ, ਤਿਆਰ ਹੀ ਬੈਠੇ ਹੋਗੇ।
ਹੂੰ। ਵੈਸੇ ਤਾਂ ਅਸੀਂ ਪ- ਸ਼ੁੱਧ ਸ਼ਾਕਾਹਾਰੀ ਹੈਗੇ ਤੇ ਪਰ ਤੁਹਾਨੂੰ ਅਸੀਂ ਮਾਸ ਵਾਲਾ ਕੇਲਾ ਖਵਾ ਦਿਆਂਗੇ।
ਅੱਛਾ।
ਹੂੰ, ਤੁਸੀਂ ਤਾਂ ਮਾਸ ਵਾਲਾ ਕੇਲਾ ਖਾ ਲਓਗੇ?
ਕੀ ਕਰੀਏ, ਖਾ ਤਾਂ ਲਈਏ, ਪਰ ਪੜੋਸੀ ਰਹਿ ਗਏ ਆਪਾਂ।
ਹੂੰ। ਅੱਛਾ ਅੱਛਾ, ਇਹਦੇ ਮਤਲਬ ਫਿਰ ਲਾਈਨ ਦਿੰਨੀ ਹੈ।
ਹੂੰ।
ਹੈਂ, ਪਤਾ ਲੱਗ ਗਿਆ ਸੀ ਜਦੋਂ ਤੂੰ ਸੌਦਾ ਪੱਤਾ ਲੈਣ ਆਉਣੀ ਹੈ ਤੇ ਪਤਾ ਲੱਗ ਗਿਆ ਸੀ ਮੈਨੂੰ ਇਸ ਚੀਜ਼ ਬਾਰੇ ਵੀ ਤਿਆਰ ਹੈ ਕੰਮ ਤਾਂ।
ਹਮ, ਉਹ ਤਾਂ ਹੈ ਹੀ।
ਇੱਕ ਸੋਹਣੇ ਇੰਨੇ ਬਣ ਬਣ ਕੇ ਆਉਂਦੇ ਹੋ ਤਾਂ ਫਿਰ ਆਪੇ ਹੁਣ ਜੀ ਤਾਂ ਕਰਦਾ ਹੀ ਹੈ, ਹੁਣ ਫਿਰ ਕੀ ਕਰੀਏ। ਹੂੰ।
ਤੁਹਾਡੇ ਮਾਰੇ ਹੀ ਸੋਹਣੇ, ਤੁਹਾਡੇ ਮਾਰੇ ਹੀ ਸੋਹਣੇ ਬਣ ਕੇ ਆਉਂਦੇ ਆ।
ਹੁਣ ਬਾਣੀਏ ਨੂੰ ਪੱਟਣ ਨੂੰ ਫਿਰਦੀ ਹੈ ਫਿਰ ਤੂੰ, ਹੈਂ, ਸੋਹਣਾ ਬਣ ਬਣ ਕੇ। ਹੈਂ?
ਹੋਰ ਹੋਰ।
ਹੈਂ? ਕੋਈ ਜੋ ਹੋਰ
ਹੋਰ ਬਾਣੀਏ ਨੂੰ
ਬਾਣੀ ਨੂੰ ਪੱਟ ਕੇ ਕੀ ਮਿਲ ਜੂ?
ਹੂੰ।
ਕੋਈ ਜੱਟ ਜੁੱਟ ਪੱਟ ਲੈਣਾ ਸੀ ਕੋਈ। ਹੂੰ।
ਨਹੀਂ, ਜ- ਜੱਟ ਨੂੰ ਨਹੀਂ ਪੱਟ ਸਕਦੇ, ਬਾਣੀਏ ਹੀ ਪੱਟ ਸਕਦੇ ਆ, ਬਾਣੀਏ ਨੂੰ ਪੱਟਾਂਗੇ ਅਸੀਂ ਤਾਂ।
ਅੱਛਾ, ਮੈਂ ਸੁਣਿਆ ਜੱਟ ਵਾਹਵਾ ਬੜਕਾਂ ਬੁੜਕਾਂ ਮਾਰਦੇ ਆ, ਬੜੇ ਤਕੜੇ ਹੁੰਦੇ ਆ, ਫਿਰ ਬਾਣੀ ਇਹਦੇ ਵਿੱਚ ਇਹੋ ਜਿਹਾ ਕੀ ਦੇਖਿਆ? ਹੂੰ।
ਕਿਉਂਕਿ ਬਾਣੀਏ ਬਾਣੀਏ ਬੜਕਾ ਨਹੀਂ ਮਾਰਦੇ।
ਅੱਛਾ, ਬਾਣੀ ਬੜਕਾਂ ਨਹੀਂ ਮਾਰਦੇ, ਬਾਣੀ ਹੌਲੀ ਹੌਲੀ ਕਰਦੇ ਆ।
ਹਾਂ।
ਅੱਛਾ, ਫਿਰ ਫੁਕਰੀਆਂ ਮਾਰਨੀਆਂ ਨਹੀਂ ਆਉਂਦੀਆਂ ਨਾ ਸਾਨੂੰ।
ਸਹੀ ਹੈ ਜੀ।
ਹੂੰ, ਇਹ ਫੁਕਰੀਆਂ ਮਾਰੀ ਜਾਈਏ ਤੇ ਫਿਰ।
ਸਹੀ ਹੈ ਜੀ।
ਹੂੰ। ਹੋਰ ਸੁਣਾ ਫਿਰ, ਕੀ ਚੱਲੀ ਜਾਂਦਾ ਅੱਜ ਕੱਲ੍ਹ ਘਰੇ?
ਕੁਛ ਕੁਛ ਨਹੀਂ ਚੱਲਦਾ ਜੀ, ਗਰਮੀ ਬਹੁਤ ਪੈਂਦੀ ਆ।
ਹੂੰ।
ਗਰਮੀ ਬਹੁਤ ਪੈਂਦੀ ਆ, ਕੀ ਚਲਾਈਏ?
ਹੂੰ। ਅਮ ਚਲਾ ਲੈਂਦੇ ਕੁਛ ਆਪਾਂ ਰਲ ਮਿਲ ਕੇ ਚਲਾ ਲੈਂਦੇ ਆ, ਕੀ ਚਲਾਉਣਾ ਚਾਹੁੰਦੀ ਆ ਤੂੰ ਦੱਸ ਦੇ। ਹੂੰ। ਇੱਕ ਵਾਰੀ ਲਾ ਲਾ ਤੂੰ ਯਾਰੀ ਮੇਰੇ ਨਾਲ, ਆ ਦੁਕਾਨ ਦਕੂਨ ਜੀ ਸਾਰੀ ਦੇ ਦੂੰਗਾ ਤੈਨੂੰ ਮੈਂ।
ਜਦ
ਹੂੰ
ਅੱਛਾ।
ਹੂੰ
ਇਹ ਹੈ ਦੁਕਾਨ ਨਹੀਂ ਲੈਣੀ, ਮੈਂ ਤਾਂ ਤੁਹਾਨੂੰ ਲੈਣਾ।
ਮੈਂ ਤਾਂ ਕੁਝ ਹੋਰ ਲੈਣੀ ਹੈ ਫਿਰ। ਹੂੰ
ਲੈ ਲਓ ਜੀ।
ਦੇ ਦੋਗੇ ਫਿਰ?
ਦੇ ਦਾਂਗੇ।
ਅੱਛਾ। ਚਲ,
ਗਵੰਡੀ ਆ, ਪਰ ਰੌਲਾ ਪੈ ਗਿਆ ਫੇਰ।
ਤੇ ਗਵਾਂਢੀ ਤੋਂ ਸੌਦਾ ਪੱਤਾ ਲੈਣ ਆ ਜਾ ਕਰੀਂ ਤੇ ਪਿੱਛੇ ਬੈਠ ਕੇ ਆਪਾਂ ਕਰ ਲਿਆ ਕਰਾਂਗੇ, ਪੰਦਰਾਂ ਵੀਹ ਮਿੰਟ ਲਾਇਆ ਕਰਾਂਗੇ। ਤੂੰ ਐਂ ਕਰਿਆ ਕਰ, ਇਕੱਠਾ ਸੌਦਾ ਇਕੱਠ ਇਕੱਠਾ ਸੌਦਾ ਨਾ ਲੈਣ ਆਇਆ ਕਰ ਤੂੰ ਮੇਰੇ ਕੋਲ।
ਹਾਂ ਓਏ। ਅੱਛਾ।
ਤੂੰ ਥੋੜਾ ਥੋੜਾ ਕਰਕੇ ਸੌਦਾ ਲੈਣ ਆਇਆ ਕਰ, ਜਿਵੇਂ ਪਹਿਲਾਂ ਤੜਕੇ ਦੁੱਧ ਲੈਣ ਆ ਜਾ ਕਰ ਇੱਕ ਵਾਰੀ, ਉਦੋਂ ਆ ਕੇ ਬਸ ਉਦੋਂ ਆ ਕੇ ਥੋੜਾ ਬਸ ਉਹ ਕਰ ਲਿਆ ਕਰਾਂਗੇ, ਚੁਮਾ ਚਾਮਾ ਜਿਹਾ ਕਰ ਲਿਆ ਕਰਾਂਗੇ।
ਹੂੰ।
ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਦੁੱਧ ਦੇ ਬਹਾਨੇ ਆ ਗਈ ਇੱਕ ਵਾਰੀ, ਦੂਜੇ ਗੇੜੇ ਤੋਂ ਇੱਕ ਕੰਮ ਹੋਰ ਕਰਿਆ ਕਰ।
ਅੱਛਾ। ਹੂੰ।
ਦੁਪਹਿਰੇ ਕੁਛ ਆਪਾਂ ਉਹ ਸਬਜ਼ੀਆਂ ਵਗੈਰਾ ਵੀ ਰੱਖਦੇ ਹਾਂ, ਉਹ ਸਬਜ਼ੀਆਂ ਸੁਬਜ਼ੀਆਂ ਲੈਣ ਆ ਜਾਇਆ ਕਰ।
ਹੂੰ।
ਠੀਕ ਹੈ?
ਕੋਈ ਨੀ, ਕੱਢਾਂਗੇ ਟਾਈਮ।
ਆਏ ਨਾ ਤੂੰ ਤਿੰਨ ਚਾਰ ਵਾਰੀ ਆਇਆ ਕਰ ਮੇਰੇ ਕੋਲ। ਤੈਨੂੰ ਬਸ ਪਤਾ ਹੀ ਹੈ ਵੀ ਦਿਲ ਆ ਦਿਲ ਆ ਗਿਆ ਤੇਰੇ ਤੇ ਤੇ ਹੁਣ ਇੱਕ ਵਾਰੀ ਬਸ ਤੂੰ ਨਾ ਮੈਨੂੰ ਤਸੱਲੀ ਕਰਵਾ ਦੇ ਤੇ ਆਹ ਦੁਕਾਨ ਦੀ ਸਾਰੀ ਤੇਰੇ ਨਾਮ ਲਾ ਦੂੰਗਾ, ਫਿਰ ਤੈਨੂੰ ਸੇਠਾਣੀ ਬਣਾ ਦੂੰਗਾ ਇੱਥੇ ਮੈਂ।
ਅੱਛਾ। ਹੂੰ। ਆਏਂਗੇ।
ਹੋਰ ਤੈਨੂੰ ਸੇਠਾਣੀ ਬਣਾ ਕੇ।
ਫਿਰ ਤਾਂ ਦਿਲ ਲਾ
ਹੂੰ
ਫਿਰ ਤਾਂ ਦਿਲ ਲਾਉਣਾ ਹੀ ਹੋਊਗਾ ਲੱਗਦਾ।
ਹਾਂ, ਮੇਰਾ ਜੀਅ ਬਾਹਲਾ ਕਰੀ ਜਾਂਦਾ ਕਿਉਂਕਿ ਮੈਨੂੰ ਕੀਤੇ ਨੂੰ ਹੋ ਗਏ ਘੱਟੋ ਘੱਟ ਤਿੰਨ ਚਾਰ ਸਾਲ। ਜਦੋਂ ਦੀ ਸੇਠਾਣੀ ਮਰੀ ਹੈ ਨਾ, ਉਸ ਤੋਂ ਬਾਅਦ ਨਹੀਂ ਮੈਂ ਕੀਤਾ। ਤੇ ਹੁਣ ਤੇਰਾ ਹੁਣ ਤੇਰੇ ਨਾਲ ਕਰਨਾ ਹੁਣ।
ਹੋਏਗੇ।
ਹੂੰ
ਚਲੋ।
ਹੂੰ
ਕੋਈ ਦੇਖਦੇ ਹਾਂ ਜੀ, ਕੋਈ ਵਿਚਾਰ ਬਣੇ ਤਾਂ ਆ ਜਾਂਗੇ।
ਕਿ ਵਿਚਾਰ ਕੀ ਬਣਨਾ, ਤੈਨੂੰ ਮੈਂ ਸਾਰੇ ਰਸਤੇ ਖੋਲ ਦਿੱਤੇ।
ਹੂੰ।
ਹੂੰ ਤੇਰੇ ਸਾਰੇ ਰਸਤੇ ਤਾਂ ਮੈਂ ਦਿੱਤੇ ਖੋਲ। ਮੈਂ ਤੈਨੂੰ ਇਹ ਕਹਿ ਦਿੱਤਾ ਮੈਂ ਇਹ ਕਹਿ ਦਿੱਤਾ ਕਿ ਤੈਨੂੰ ਖੁੱਲੇ ਰਸਤੇ ਆ, ਤੂੰ ਆ, ਆਪਾਂ ਮਿਲ ਮੇਰੇ ਨਾਲ ਸਭ ਕੁਛ ਕਰ।
ਹੂੰ।
ਹੂੰ ਹੁਣ ਤੂੰ ਹੁਣ ਤਾਂ ਸਭ ਕੁਛ ਹੁਣ ਤਾਂ ਸਭ ਕੁਛ ਤੇਰੇ ਹੱਥ ਦੇ ਵਿੱਚ ਨਾ,
ਹੂੰ। ਹਾਂ,
ਵੀ ਤੂੰ ਕਿਵੇਂ ਆ ਸਕਦੀ ਹੈ, ਕਿਵੇਂ ਨਹੀਂ ਆ ਸਕਦੀ, ਹਨਾ?
ਸਹੀ ਹੈ।
ਹੂੰ
ਕੋਈ ਨੀ, ਕਰਾਂਗੇ ਕੋਸ਼ਿਸ਼।
ਤੇ ਜੇ ਅੱਜ ਆ ਜਾਏਂ ਤੂੰ, ਅੱਜ ਮੈਨੂੰ ਖੁਸ਼ ਕਰ ਦੇ ਤਾਂ ਮੈਂ ਤੈਨੂੰ ਕਰ ਦਿਆਂ ਨਿਹਾਲ।
ਅੱਜ ਤਾਂ ਨਹੀਂ ਆ ਸਕਦੀ ਜੀ, ਅੱਜ ਸਾਹਿਬ ਘਰੇ ਹੈ।
ਸੌਦਾ। ਅੱਛਾ, ਇੱਕ ਗੱਲ ਮੈਂ ਹੋਰ ਦੱਸਾਂ ਤੈਨੂੰ,
ਹੂੰ।
ਤੇਥੋਂ ਸੌਦੇ ਸਾਦੇ ਦੇ ਕੋਈ ਪੈਸੇ ਨਹੀਂ, ਠੀਕ ਹੈ? ਹਾਂ, ਤੇਰੇ ਤੋਂ ਸੌਦੇ ਹੂੰ
ਇੰਨ- ਇੰਨੇ ਮਿਹਰਬਾਨ ਹੋ ਗਏ ਤੁਸੀਂ।
ਹੂੰ ਬਸ ਮਿਹਰਬਾਨ ਹੋ ਗਿਆ ਮੈਂ। ਹੂੰ
ਹੂੰ।
ਤੂੰ ਸੌਦਾ ਫ੍ਰੀ ਲੈ ਜਾ ਕਰ ਮੇਰੇ ਤੋਂ। ਹੂੰ।
ਚਲ ਠੀਕ ਹੈ, ਲੈ ਜਾਇਆ ਕਰਾਂਗੇ।
ਸੌਦਾ। ਹੂੰ, ਜਦੋਂ ਸਾਰੀ ਦੁਕਾਨ ਹੀ ਤੇਰੀ ਹੈ ਤਾਂ ਫਿਰ ਸੌਦੇ ਵਾਲਾ ਕੀ ਚੱਕਰ ਹੋਇਆ?
ਹਾਂ, ਉਹ ਤਾਂ ਸਹੀ ਹੈ, ਪਰ ਸੌਦੇ ਬਦਲੇ ਫਿਰ ਤੁਸੀਂ ਡੇਲੀ ਮੰਗਿਆ ਕਰੋਗੇ।
ਤੇ ਫਿਰ ਤੂੰ ਰੱਖ ਕੇ ਕੀ ਭਾਈ ਅਚਾਰ ਪਾਉਣਾ ਹੈਗਾ? ਤੂੰ ਦੇ ਦਿਆ ਕਰ ਮੈਨੂੰ ਸੌਦਾ, ਲੈ ਜਾ ਕਰ। ਹੂੰ ਹੂੰ।
ਡੇਲੀ ਦਿੱਤੇ ਡੇਲੀ ਦਿੱਤਾ ਨਹੀਂ ਨਾ ਜਾਂਦਾ, ਤਕਲੀਫ ਹੁੰਦੀ ਹੈ ਡੇਲੀ ਦਿੱਤੇ ਤੋਂ।
ਮੈਂ ਜੱਟ ਥੋੜੀ ਆ, ਬਾਣੀਆ ਹੀ ਹੈ, ਇੰਨੀ ਤਕਲੀਫ ਨਹੀਂ ਦਿੰਦਾ ਮੈਂ, ਪਿਆਰ ਨਾਲ ਕਰੂੰਗਾ। ਅਸ- ਅਸ- ਅਸੀਂ ਤਾਂ ਕਾਰ ਨੂੰ ਸੰਭਾਲ ਸੰਭਾਲ ਕੇ ਰੱਖਦੇ ਹਾਂ, ਤੂੰ ਤਾਂ ਫੇਰ ਵੀ ਜਨਾਨੀ ਹੈ।
ਹੂੰ।
ਹਾਂ, ਅਸੀਂ ਤਾਂ ਕਾਰ ਸੰਭਾਲ ਸੰਭਾਲ।
ਚਲੋ
ਹੂੰ।
ਕੋਈ ਨੀ, ਟਾਈਮ ਕੱਢ ਕੇ ਆਵਾਂਗੇ, ਕਰਾਂਗੇ ਤੁਹਾਨੂੰ ਇਸਤੇਮਾਲ ਇੱਕ ਦਿਨ।
ਪਹਿਲੇ ਇਸਤੇਮਾਲ ਕਰੋ, ਫਿਰ ਵਿਸ਼ਵਾਸ ਕਰੋ, ਗੱਡੀ ਡਿਟਰਜੈਂਟ ਪਾਊਡਰ, ਠੀਕ ਹੈ?
ਹਾਂ, ਠੀਕ ਹੈ।
ਹਾਂ।
ਹੋਰ ਦੱਸੋ?
ਹਾਂ। ਹੋਰ ਬਸ ਠੀਕ ਹੈ, ਤੇਰੇ ਨਾਲ ਹੀ ਹੋਊਗਾ ਜੋ ਕੁਝ ਵੀ ਹੋਊਗਾ। ਹੂੰ, ਕਰਾਂਗੇ ਸਭ ਕੁਝ।
ਹੂੰ।
ਹੂੰ, ਨਜ਼ਾਰੇ ਲਿਆ ਦੀ।
ਲਿਆ ਦੂੰਗੀ।
ਹੂੰ, ਤੇ ਐਂ ਕਰ, ਸੌ- ਜਿਹੜਾ ਸੌਦਾ ਪੱਤਾ ਲੈ ਕੇ ਜਾਣਾ ਉਹ ਲੈ ਜਾ ਕੇ ਫਿਰ, ਠੀਕ ਹੈ?
ਹਾਂ, ਠੀਕ ਆ।
ਓਕੇ, ਚੰਗਾ ਫਿਰ।
ਠੀਕ।